ਕਿ ਵੱਡੇ ਭਰਾ ਨੂੰ ਵੱਡੀ ਗੱਡੀ। ਇੱਕ ਹੀ ਗੱਲ ਕਹੂੰ ਬਸੰਤ, ਅੱਕਾਂ ਮੂਹਰੇ ਤੂੰ ਝੁਕਾਤਾ ਬੋਹੜਾਂ ਨੂੰ, ਪਾਰਸ ਬਣਾਤਾ ਚੱਕ ਮਿੱਟੀ ਵਿੱਚੋਂ ਰੋੜਾਂ ਨੂੰ, ਮੜ੍ਹੀਆਂ ਦਾ ਦੀਵਾ ਚੱਕ ਮਹਿਲਾਂ ਵਿੱਚ ਧਰਤਾ। ਧੰਨਵਾਦ ਦਾਤਿਆ ਤੂੰ ਐਨੇ ਜੋਗੇ ਕਰਤਾ, ਧੰਨਵਾਦ ਦਾਤਿਆ ਤੂੰ ਐਨੇ ਜੋਗੇ ਕਰਤਾ। ਅੱਜ ਚਿਹਰੇ ਦੀ ਸਮਾਈਲ ਦੱਸਦੀ ਹੈ ਵੀ ਬਸੰਤ, ਇਹ ਖੁਸ਼ੀ ਜਿਹੜੀ ਅੰਦਰੋਂ ਲੈ ਵੀ ਅਮਰੀਕਾ, ਵੱਡੇ ਭਰਾ ਨੂੰ ਵੱਡੀ ਗੱਡੀ ਮਿਲਣ ਜਾ ਰਹੀ ਹੈ।
ਅੱਜ ਕਹਿੰਦੇ ਵੱਡੇ ਵੀਰ ਨੂੰ ਜਿਹੜੀ ਵੱਡੀ ਗੱਡੀ ਦੇ ਨਾਲ ਵੱਡੇ ਮਾਨ ਸਨਮਾਨ, ਪ੍ਰੋਫੈਸਰ ਮੱਖਣ ਸਿੰਘ ਜੀ, ਉਹਨਾਂ ਦੀ ਫੁਲਵਾੜੀ ਦੇ ਫੁੱਲ ਦਾ ਸਨਮਾਨ ਜਿਹੜਾ ਅੱਜ ਇਹ ਕਹਿੰਦੇ ਜੱਖਲਾਂ ਦੇ ਵੱਡੇ ਮੇਲੇ ਦੇ ਉੱਪਰ ਹੋਣ ਲੱਗਾ ਹੈ। ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਵੱਡੇ ਭਰਾਵਾਂ ਨੇ ਸਾਡੇ ਵੱਡੇ ਵੀਰ ਨੂੰ ਅੱਜ ਵੱਡਾ ਮਾਣ ਦਿੱਤਾ ਹੈ, ਕਿਉਂਕਿ ਹਰ ਇੱਕ ਦੀ ਹੋਪ ਹੁੰਦੀ ਹੈ, ਹਰ ਇੱਕ ਦੀ ਆਸ ਹੁੰਦੀ ਹੈ ਵੀ ਗੱਡੀ ਦੇ ਨਾਲ ਸਨਮਾਨ ਮਿਲੇ, ਤੇ ਅੱਜ ਕਹਿੰਦੇ ਸਾਡੇ ਬਸੰਤ ਨੂੰ ਬਹੁਤ ਵੱਡੀ ਗੱਡੀ ਦੇ ਨਾਲ ਜਿਹੜਾ ਵੱਡਾ ਸਨਮਾਨ ਜਿਹੜਾ ਮਿਲਣ ਲੱਗਾ ਹੈ। ਪਰ ਕਹਿੰਦੇ ਹੁੰਦੇ ਖੁਸ਼ੀਆਂ ਸੱਜਣਾ ਮਿੱਤਰਾਂ ਦੇ ਨਾਲ, ਭਰਾਵਾਂ ਦੇ ਨਾਲ, ਪਰ ਜੇ ਅੱਜ ਕਿਤੇ ਮਾਂ ਹੁੰਦੀ, ਜੇ ਅੱਜ ਕਿਤੇ ਬਾਪ ਹੁੰਦਾ ਤੇ ਗੱਲਾਂ ਹੋਰ ਤੋਂ ਹੋਰ ਹੋਣੀਆਂ ਸਨ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਮਾਤਾ ਜੀ ਇਹ ਦੁਨੀਆ ਤੋਂ ਚਲੇ ਗਏ, ਦੋ ਹਜ਼ਾਰ ਇੱਕੀ ਚੜ੍ਹਿਆ ਤੇ ਸਰਦਾਰ ਮੰਗਲ ਸਿੰਘ ਜੀ ਇਹ ਦੁਨੀਆ ਤੋਂ ਛੁੱਟੀਆਂ ਲੈ ਗਏ, ਉਹ ਅਕਾਲ ਚਲਾਣਾ ਕਰ ਗਏ। ਪਰ ਅੱਜ ਕਹਿੰਦੇ ਵੱਡੀ ਮੁਬਾਰਕਬਾਦ ਹੈ ਸਾਡੇ ਇਹ ਬਸੰਤ ਨੂੰ ਵੱਡੀ ਗੱਡੀ ਦੇ ਨਾਲ ਜਿਹੜਾ ਵੱਡਾ ਮਾਨ ਸਨਮਾਨ, ਕਿ ਸਾਈਕਲ ਤੋਂ ਆ ਗਿਆ ਗੱਡੀਆਂ ਤੇ, ਛੱਤਾਂ ਚੋਂਦੀਆਂ ਤੋਂ ਕੋਠੀਆਂ ਵੱਡੀਆਂ ਤੇ, ਇਹ ਜ਼ਮਾਨਾ ਕਰਕੇ ਸਾਡੇ ਵੱਲ ਗੌਰ ਵੇਖਦਾ। ਜੇ ਅੱਜ ਬਾਪ ਜਿਉਂਦਾ ਹੁੰਦਾ ਤੇ ਪੁੱਤ ਦਾ ਟੌਰ ਵੇਖਦਾ, ਜੇ ਅੱਜ ਬਾਪ ਜਿਉਂਦਾ ਹੁੰਦਾ ਤੇ ਪੁੱਤ ਦਾ ਟੌਰ ਵੇਖਦਾ।
ਤਾਂ ਪੁੱਤ ਦਾ ਟੌਰ ਵੇਖਦਾ। ਜਦੋਂ ਬਾਪ ਦੁਨੀਆ ਤੋਂ ਚਲਿਆ ਗਿਆ ਸੀਗਾ, ਬਸੰਤ ਟੁੱਟ ਗਿਆ ਸੀ ਮੇਰੇ ਵੀਰੋ, ਪਰ ਇਹਦੇ ਨਾਲ ਵਾਲਿਆਂ ਨੇ ਕਦੇ ਵੀ ਬਸੰਤ ਨੂੰ ਹਾਰਨ ਨਹੀਂ ਦਿੱਤਾ। Hardeep Singh Bablu America, Happy America, Kamal America, Tejinder Singh ji America ਤੇ ਬਿੰਦਰ ਯੂਕੇ। ਲੈ ਵੀ ਬਸੰਤ ਬਾਈ, ਚੰਦ ਸ਼ਬਦਾਂ ਨਾਲ ਜਿਹੜੇ ਉਹ ਜ਼ਰੂਰ ਸਾਡੇ ਵੀਰਾਂ ਦੇ ਲਈ ਜਿਹੜੇ ਜ਼ਰੂਰ ਸਾਂਝੇ ਕਰ ਰਹੇ ਆ। ਮੈਂ ਪਹਿਲਾਂ ਕਿਹਾ, ਇਹਨੂੰ ਕਬੱਡੀ ਨੇ ਭਰਾ ਹੀ ਇੰਨੇ ਦੇਤੇ ਆ, ਜੇ ਹਿੱਕ ਠੋਕ ਕੇ ਬੋਲਿਆ ਸੀਗਾ ਤੇ ਹਿੱਕ ਠੋਕ ਕੇ ਭਰਾ ਵੀ ਨਾਲ ਖੜਿਆ। ਇਹ ਵੀ ਬਸੰਤ ਸਿੰਘ, ਮੁਬਾਰਕਾਂ ਤੈਨੂੰ ਬਾਜੇ ਵਾਲਿਆ, ਹਰਜੀਤ ਤੋਂ ਬਾਅਦ ਤੂੰ ਚਮਕ ਗਿਆ ਕਬੱਡੀ ਦੇ ਮੈਦਾਨਾਂ ਦੇ ਵਿੱਚ। ਇੱਕ ਬਸੰਤ ਦੇ ਨਾਂ ਤੇ ਤਾੜੀਆਂ।
ਬਹੁਤ ਬਹੁਤ ਧੰਨਵਾਦ। ਕਿ ਹੁੰਦੀ ਨਾ ਜੇ ਮਿਹਰ ਤੇਰੀ ਤੇ ਕਿਹਨੇ ਸਾਨੂੰ ਪੁੱਛਣਾ ਸੀ, ਹੁੰਦੀ ਨਾ ਜੇ ਮਿਹਰ ਤੇ ਕਿਹਨੇ ਸਾਨੂੰ ਪੁੱਛਣਾ ਸੀ, ਬਾਜੀਆਂ ਤੂੰ ਹਾਰੇ ਨੂੰ ਜਿਤਾਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ।
ਇਹ ਸਨਮਾਨ ਜੋ ਮਿਲ ਰਿਹਾ ਹੈ, ਮੇਰਾ ਕੱਖ ਨਹੀਂ ਹੈ। ਇਹ ਸ਼ਬਦ ਵੀ ਬਾਬੇ ਨਾਨਕ ਦੇ ਹੈ। ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੈ। ਇਹ ਮੇਰੇ ਭਰਾ ਮੈਨੂੰ ਕਬੱਡੀ 'ਚ ਮਿਲੇ ਹੈ, ਜਿਨ੍ਹਾਂ ਭਰਾਵਾਂ ਨੇ ਬਾਈ ਹਰਦੀਪ ਬਬਲੂ ਅਮਰੀਕਾ, ਬਾਈ ਹੈਪੀ ਅਮਰੀਕਾ, ਬਾਈ ਕਮਲ ਅਮਰੀਕਾ, ਬਾਈ ਤੇਜਿੰਦਰ ਸਿੰਘ ਅਮਰੀਕਾ ਤੇ ਬਾਈ ਬਿੰਦਰ ਯੂਕੇ, ਇਹ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਭ ਤੋਂ ਵੱਧ ਧੰਨਵਾਦ ਮੈਂ ਕਰਦਾ ਮੇਰੀ ਆਪਣੀ ਕੌਮ ਦਾ। ਔਰ ਮੇਰੇ ਵੀਰੋ, ਪ੍ਰਬੰਧਕਾਂ ਨੇ ਇਸ ਗੱਡੀ ਦਾ ਨੰਬਰ ਵੀ ਬੜਾ ਕਮਾਲ ਦਾ ਰੱਖ ਲਿਆ, ਨੜਿਨਵੇਂ ਚਾਲੀ ਨੰਬਰ ਹੈ ਇਸ ਗੱਡੀ ਦਾ, ਨੜਿਨਵੇਂ ਚਾਲੀ। ਸੋ ਇਹਦਾ ਇਤਿਹਾਸ ਮੈਂ ਦੱਸ ਦੇਵਾਂ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਸਾਹਿਬ ਨੇ ਖਾਲਸਾ ਸਾਜਿਆ, ਨੜਿਨਵੇਂ ਤਾਰ ਲਿਆ ਗਿਆ ਤੇ ਚਾਲੀ ਮਗਰ ਤਾਂ ਹੈ। ਗੜੀ ਚਮਕੌਰ ਚ ਵੀ ਚਾਲੀ ਸਿੰਘ ਸੀਗੇ ਤੇ ਮੁਕਤਸਰ ਸਾਹਿਬ ਦੀ ਜੰਗ ਦੇ ਵਿੱਚ ਚਾਲੀ ਮੁਕਤੇ ਉਹ ਵੀ ਚਾਲੀ ਸੀਗੇ ਤੇ ਇਤਿਹਾਸ ਚਾਲੀਆਂ ਨੇ ਸਿਰਜਿਆ। ਇਹ ਚਾਲੀ ਨੰਬਰ ਤਾਂ ਹੈ, ਇਹ ਬਾਈ ਹਰਦੀਪ ਦੀ ਸੋਚ ਹੈ। ਇੱਕ ਵਾਰੀ ਬਾਈ ਹਰਦੀਪ ਦੇ ਨਾਂ ਤੇ ਤਾੜੀ ਮਾਰ ਦਿਓ ਜ਼ੋਰਦਾਰ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਮੁੱਚੀ ਕਬੱਡੀ ਫੈਡਰੇਸ਼ਨ ਦਾ, ਕਬੱਡੀ ਵਾਲਿਆਂ ਦਾ, ਕਮੈਂਟੇਟਰ ਵੀਰਾਂ ਦਾ, ਰੈਫਰੀ ਵੀਰਾਂ ਦਾ, ਕਲੀ ਵਾਲੇ ਵੀਰਾਂ ਦਾ, ਪਲੇਅਰਾਂ ਦਾ, ਸਾਰਿਆਂ ਦਾ ਧੰਨਵਾਦ ਆ ਜੀ।
ਇੱਕ ਵਾਰੀ ਬਸੰਤ ਜਿੱਥੋਂ ਦੀ ਲੰਘੇਗਾ ਤਾੜੀਆਂ ਮਾਰ ਦਿਓ, ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾਵਾਂਗੇ, ਕੋਈ ਰਸਨਾ ਵਾਂਝੀ ਨਾ ਰਵੇ ਮੇਰੇ ਵੀਰੋ। ਬੋਲੇ ਸੋ ਨਿਹਾਲ। ਬਸੰਤ ਦਾ ਸਨਮਾਨ ਹੋਇਆ ਕਿ ਗੇੜਾ ਜਿਹੜਾ ਹੈ ਸੰਗਤ ਦੇ ਚਰਨਾਂ ਦੇ ਵਿੱਚ ਲਵਾਇਆ ਜਾ ਰਿਹਾ ਹੈ। ਅੱਜ ਜਖਲਾਂ ਦਾ ਕਬੱਡੀ ਕਲੱਬ ਵੀ ਟੋਨੇ ਬਾਈ ਇਹ ਗਵਾਹੀ ਭਰ ਗਿਆ ਹੈ। ਇੱਕ ਵੱਡੇ ਬੁਲਾਰੇ ਦਾ ਇੱਕ ਦੂਜਾ ਕੱਪ ਆ ਹਜੇ, ਇੱਕ ਵੱਡਾ ਸਨਮਾਨ ਵੱਡੇ ਬੁਲਾਰੇ ਦਾ ਹੋਇਆ ਹੈ। ਸ਼ਾਹਕੋਟ ਲਾਇਨਜ਼ ਸੰਦੀਪ ਨੰਗਲੰਬੀਆਂ ਕਬੱਡੀ ਕਲੱਬ। ਤੇ ਮੈਂ ਇੱਕ ਬੇਨਤੀ ਕਰਦਾ ਗੁਰਦਾਸਪੁਰ ਲਾਇਨਜ਼ ਦੀ ਟੀਮ ਨੂੰ, ਇਹ ਪਲੇਅਰ ਜਿਹੜੇ ਆ ਗਏ ਆ, ਬਹੁਤ ਬਹੁਤ ਧੰਨਵਾਦ ਆ ਸਮੇਂ ਸਿਰ ਜਿਹੜੇ ਪੁੱਜੇ ਆ। ਉਧਰ ਬਸੰਤ ਦਾ ਗੇੜਾ, ਇੱਕ ਸਨਮਾਨ ਭਾਣ ਸਿੰਘ ਜੀ ਸਾਡੇ, ਉਹਨਾਂ ਦਾ ਤਿੰਨ ਲੱਖ ਦੇ ਨਾਲ ਇੱਕ ਕਬੱਡੀ ਦੇ ਕੰਪਿਊਟਰ ਬੁਲਾਲੇ ਸਾਡੇ ਕਹਿੰਦੇ ਅਮਰੀਕ ਖੋਸੇ ਕੋਟਲੇ ਦਾ ਮਾਣ ਸਨਮਾਨ ਆ ਜਿਹੜਾ ਉਹ ਇਕਵੰਜਾ ਹਜ਼ਾਰ ਦੇ ਨਾਲ ਹੋਣਾ ਹੈ। ਕਬੱਡੀ ਦੇ ਜਾਦੂਗਰ ਦਾ ਸਨਮਾਨ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਵੀ ਅਮਰੀਕ ਕੀਤਾ ਜਾਣਾ ਹੈ। ਬਸੰਤ ਦਾ ਗੇੜਾ ਲਵਾਇਆ ਜਾ ਰਿਹਾ ਹੈ।
ਜਿੱਥੋਂ ਦੀ ਗੱਡੀ ਲੰਘਦੀ ਇੱਕ ਵਾਰੀ ਤਾੜੀ ਮਾਰ ਕੇ ਬਾ ਹੌਸਲਾ ਦੇ ਦਈਏ ਮੁੰਡੇ ਨੂੰ, ਕਿਉਂਕਿ ਚੜਾਉਂਦੇ ਵੀ ਲੋਕ ਹੈ ਤੇ ਲਾਹੁੰਦੇ ਵੀ ਲੋਕ ਹੈ। ਇਹਨਾਂ ਲੋਕਾਂ ਦੇ ਵਿੱਚ ਰੱਬ ਵਸਦਾ ਹੈ। ਰੱਬ ਨਹੀਂ ਵੇਖਿਆ, ਜੇ ਰੱਬ ਹੋਇਆ ਤੇ ਸਾਡੇ ਯਾਰਾਂ ਵਰਗਾ, ਸਾਡੇ ਬੇਲੀਆਂ ਵਰਗਾ ਹੋਵੇਗਾ। ਤੁਸੀਂ ਸਾਰੇ ਹੌਸਲਾ ਦੇ ਦਿਓ ਬਸੰਤ ਨੂੰ। ਇੱਕ ਬਸੰਤ ਕਹਿੰਦੇ ਜੁਰਤ ਨਾਲ ਬੋਲਣ ਵਾਲਾ ਹੈ, ਸਿੱਖੀ ਦੇ ਲਈ ਬੋਲਿਆ ਤੇ ਡਟ ਕੇ ਬੋਲਿਆ। ਹਵਾਵਾਂ ਬਹੁਤ ਜਿਹੜੀਆਂ ਵਗੀਆਂ, ਕਈ ਧਮਕੀਆਂ ਭਰੇ ਫੋਨ, ਕਈ ਥ੍ਰੈਟ ਕਾਲਾਂ, ਪੁੱਠੇ ਸਿੱਧੇ ਫੋਨ ਆਏ, ਪਰ ਬਸੰਤ ਨਹੀਂ ਡੋਲਿਆ। ਬਸੰਤ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਤਾਂ ਹੀ ਤੇ ਮਗਰ ਮੋਟਾ ਕਰਕੇ ਲਿਖਿਆ ਕਿ ਯਾਰ ਖੁਜਾਲੇ ਦਾ, ਅੱਜ ਖੁਜਾਲੇ ਦੇ ਯਾਰ ਦਾ ਜਿਹੜਾ ਵੱਡਾ ਸਨਮਾਨ ਵੱਡੇ ਮੇਲੇ ਦੇ ਉੱਪਰ, ਇਹ ਸਨਮਾਨ ਨਿਤ ਨਿਤ ਨਹੀਂ ਮਿਲਦੇ ਕਿ हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਨਿਤ ਨਿਤ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਨਹੀਂ ਦਿੰਦੀਆਂ ਤੇ ਨਿਤ ਨਿਤ ਇਹੋ ਜਿਹੇ ਸਨਮਾਨ ਜਿਹੜੇ ਨਹੀਂ ਮਿਲਦੇ। ਇਹ ਕਹਿੰਦੇ ਤੁਪਕਾ ਤੁਪਕਾ ਕਰਕੇ ਸਮੁੰਦਰ ਭਰਦਾ ਤੇ ਕਹਿੰਦੇ ਸਟੈਪ ਬਾਈ ਸਟੈਪ ਫਿਰ ਅੰਬਰਾਂ ਨੂੰ ਜਿਹੜੀ ਪੌੜੀ ਲੱਗ ਜਾਂਦੀ ਹੈ ਕਿ ਜਿੱਦਬਾਜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ, ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਹੈ, ਇਹ ਤੁਣਕਾ ਤੁਣਕਾ ਕਰਕੇ ਗੁੱਡੀ
ਚੜ੍ਹਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਹਰਦੀਪ ਬਾਈ, ਆਪਾਂ ਭਾਨ ਸਿੰਘ ਜੀ ਜੱਸੀ ਉਹਨਾਂ ਦਾ ਵੀ ਸਨਮਾਨ ਕਰ ਦਈਏ, ਜਿਹੜੇ ਪਿਛਲੇ ਕਈ ਸਾਲਾਂ ਤੋਂ ਝੁੱਗੀ ਝੋਪੜੀ ਵਾਲੇ ਜਿਹੜੇ ਗਰੀਬ ਬੱਚੇ ਆ, ਉਹਨਾਂ ਨੂੰ ਫ੍ਰੀ ਆਫ ਕਾਸਟ ਜਿਹੜੀ ਸਟੱਡੀ ਦੇ ਕਰਾ ਰਹੇ ਆ ਤੇ ਚਾਰ ਜ਼ਿਲ੍ਹਿਆਂ ਦੇ ਵਿੱਚ।